ਦਿਨ ਹੈ ਔਰ ਕੇਂਦਰੀ ਬਜਟ ਜਿਹੜਾ ਹੈਗਾ ਹੈ, ਦੇਸ਼ ਦੀ ਇਕਨੋਮੀ ਨੂੰ ਬੂਸਟ ਕਰਨ ਵਾਸਤੇ ਇੱਕ ਬੜਾ ਇੰਪੋਰਟੈਂਟ ਬਜਟ ਹੁੰਦਾ ਹੈ। ਦੇਸ਼ ਦੇ ਸਾਡੇ ਲੋਕਾਂ ਵਾਸਤੇ ਰਿਲੀਫ ਦਾ ਇੱਕ ਬਹੁਤ ਵੱਡਾ ਸਾਧਨ ਹੁੰਦਾ ਹੈ। ਨਈ ਜਿਹੜੀਆਂ ਯੋਜਨਾਵਾਂ, ਉਹਨਾਂ ਦਾ ਇੱਕ ਸਾਧਨ ਹੁੰਦਾ ਜਿੱਥੇ ਰਾਹੀ ਲੱਖੀ ਸਰਕਾਰ ਰੱਖਦੀ ਹੈ। ਔਰ ਉਸ ਦਿਨ ਜਦ ਬਹੁਤ ਜ਼ਿਆਦਾ ਤੁਹਾਡੇ ਉੱਪਰ ਪ੍ਰੈਸ਼ਰ ਹੈ ਅਦਾਰਿਆਂ ਦਾ, ਅਲੱਗ-ਅਲੱਗ ਬਾਈਟ ਕਰਨ ਦਾ, ਲੋਕਾਂ ਦੇ ਕਮੈਂਟ ਲੈਣ ਦਾ, ਉਸ ਵਕਤ ਵੀ ਤੁਸੀਂ ਸਾਡੀ ਇਸ ਪੱਤਰਕਾਰ ਮਿਲਣੀ 'ਚ ਇਹ ਭਰਵੇਂ ਨੰਬਰ 'ਚ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਹੱਥ ਜੋੜ ਕੇ ਧੰਨਵਾਦ ਵੀ ਤੁਸੀਂ ਸਮਾਂ ਕੱਢਿਆ। ਸਾਥੀਓ, ਸਾਡੇ ਵਿੱਚ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ ਨੇ, ਜਿਨ੍ਹਾਂ ਨੂੰ ਤੁਸੀਂ ਹੁਣ ਰਾਖੇ ਕਹਿ ਕੇ ਕਹਿ ਰਹੇ ਸੀ ਪੰਜਾਬ ਦੇ ਰਾਖੇ ਆਏ ਕਿ ਨਹੀਂ ਆਏ, ਤੇ ਆ ਗਏ ਜੀ ਪੰਜਾਬ ਦੇ ਰਾਖੇ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ। ਕਹਿ ਰਹੇ ਸੀਗੇ ਜੀ, ਸਾਡੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਕਾਰਜਕਾਰਨੀ ਦੇ ਸਦੱਸਿਆ ਨੇ। ਵੈਸੇ ਗਰੇਵਾਲ ਸਾਹਿਬ ਪੁਰਾਣੇ ਕਾਰਜਕਰਤਾ ਨੇ ਔਰ ਪੁਰਾਣੇ ਨੇਤਾ ਨੇ, ਇਸ ਨੂੰ ਚੰਗੀ ਤਰ੍ਹਾਂ ਵਾਕਫ ਹੋ। ਮਾਲਵੇ ਦੇ ਅੰਦਰ ਇਹਨਾਂ ਦੇ ਜੁੜੇ ਹੋਏ ਬਹੁਤ ਸਾਰੇ ਪਰਿਵਾਰ ਜਿਹੜੇ ਨੇ, ਸਿੱਖ ਫੈਮਿਲੀਜ਼, ਅੱਜ ਅੱਜ ਕੱਲ੍ਹ ਆਰ ਐਸ ਐਸ ਦੇ ਵੀ ਅਹੁਦੇਦਾਰ ਨੇ, ਚੰਗਾ ਇਹਨਾਂ ਦਾ ਰਸੂਖ ਹੈ। ਸਾਡੇ ਨਾਲ ਸਰਦਾਰ ਜਗਮੋਹਨ ਸਿੰਘ ਰਾਜੂ ਜੀ ਨੇ ਔਰ ਰਾਜੂ ਜੀ ਜਿਹੜੇ ਨੇ ਰਿਟਾਇਰਡ ਆਈ ਏ ਐਸ ਆਫੀਸਰ ਨੇ ਔਰ ਸੌਰੀ ਰਿਜ਼ਾਈਨ ਕਰ ਗਏ ਸੀ ਤੇ ਔਰ ਐਮ ਐਲ ਏ ਦਾ ਚੋਣ ਜਿਹੜੀ ਹੈ ਅੰਮ੍ਰਿਤਸਰ ਤੋਂ ਇਹਨਾਂ ਨੇ ਲੜੀ ਔਰ ਭਾਰਤੀ ਜਨਤਾ ਪਾਰਟੀ ਦੇ ਇਸ ਵਕਤ ਸੂਬੇ ਦੇ ਜਨਰਲ ਸਕੱਤਰ ਨੇ ਔਰ ਬਹੁਤ ਸਾਰੇ ਇਸ਼ੂਜ਼ ਦੇ ਉੱਪਰ ਬੜੇ ਕਲੈਰਿਟੀ ਨਾਲ ਆਪਣੇ ਵਿਚਾਰ ਰੱਖਦੇ ਨੇ। ਪਿੱਛੇ ਇਹਨਾਂ ਨੇ ਡਰੱਗਸ ਦੇ ਖਿਲਾਫ ਇੱਕ ਪਦ ਯਾਤਰਾ ਵੀ ਕੀਤੀ ਸੀ, ਆਲਮੋਸਟ ਸਾਲ ਕੁ ਪਹਿਲੇ ਮੇਰੇ ਸ਼ਾਇਦ ਕੀਤੀ ਸੀ, ਪਦ ਯਾਤਰਾ ਵੀ ਕੀਤੀ ਸੀਗੀ ਔਰ ਸੋਸ਼ਲ ਇਸ਼ੂਜ਼ ਉੱਪਰ ਵੋਕਲ ਨੇ। ਇਹਨਾਂ ਨੇ ਪਿੱਛੇ ਪਾਰਟੀ 'ਚ ਬੜੀਆਂ ਨੇ ਗੱਲ ਕਹੀ, ਨੂੰ ਚੰਗੀ ਨਹੀਂ ਲੱਗੀ ਹੋਣੀ ਹੈ। ਇਹਨਾਂ ਨੇ ਕਿਹਾ ਵੀ ਇਹ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਹੈ, ਠੀਕ ਹੈ। ਇੱਕ ਹੋਰ ਇਹਨਾਂ ਨੇ ਇਸ਼ੂ ਇਸ ਤਰ੍ਹਾਂ ਰੱਖਿਆ ਸੀ। ਸੋ ਆਪਣੀ ਵੱਖਰੀ ਸੋਚ ਚਾਚੇ ਵੀ ਜਗਮੋਹਨ ਜੀ ਨੇ ਇੱਕ ਆਪਣਾ ਅਲੱਗ ਸਥਾਨ ਬਣਾਇਆ। ਇਹਨਾਂ ਦੇ ਪਿਤਾ ਜੀ ਵੀ ਜਿਹੜੇ ਹੈ ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡੀ ਹਸਤੀ ਸੀਗੇ ਔਰ ਇੱਕ ਚੰਡੀਗੜ੍ਹ 'ਚ ਮੈਂ ਛੋਟੇ ਹੁੰਦੇ ਉਮਰ ਤੋਂ ਉਹਨਾਂ ਦਾ ਨਾਮ ਸੁਣਦਾ ਆ ਰਿਹਾ ਸੀ। ਮੇਰੇ ਪਿਤਾ ਜੀ ਨਾਲ ਚੰਗਾ ਰਾਬਤਾ ਸੀ ਉਹਨਾਂ ਦਾ, ਸੋ ਜਗਮੋਹਨ ਜੀ ਨੂੰ ਪਤਾ ਨਹੀਂ ਹੋਣਾ। ਸੋ ਹੁਣ ਕੱਲ੍ਹ ਜਿਹੜੀ ਸਾਡੀ ਫਾਈਨਾਂਸ ਕਮਿਸ਼ਨ ਦੇ ਅੱਗੇ ਭਾਰਤੀ ਜਨਤਾ ਪਾਰਟੀ ਵੱਲੋਂ ਗਰੇਵਾਲ ਜੀ ਔਰ ਜਗਮੋਹਨ ਰਾਜੂ ਜੀ ਨੇ ਪੰਜਾਬ ਵਾਸਤੇ ਕੁਝ ਵਿਸ਼ੇ ਰੱਖੇ ਸੀਗੇ ਤੇ ਉਹਦੇ ਉੱਪਰ ਅੱਜ ਆਪ ਜੀ ਨਾਲ ਚਰਚਾ ਕਰਨ ਵਾਸਤੇ ਪੱਤਰਕਾਰ ਮਿਲਣੀ ਸੱਦੀ ਸੀ ਤੇ ਮੈਂ ਹੁਣ ਰਾਜੂ ਜੀ ਨੂੰ ਬੇਨਤੀ ਕਰਾਂਗਾ ਕਿ ਇੱਕ ਵਾਰ ਜਰਾ ਉਹ ਤੁਹਾਡੇ ਨਾਲ ਗੱਲ ਸ਼ੇਅਰ ਕਰਨ। ਰਾਜੂ ਜੀ।
ਸਾਰੇ ਆਏ ਪੱਤਰਕਾਰਾਂ ਨੂੰ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਵਿੱਤ ਕਮਿਸ਼ਨ, ਫਾਈਨੈਂਸ ਕਮਿਸ਼ਨ, ਸੋਲ੍ਹਵਾਂ ਵਿੱਤ ਕਮਿਸ਼ਨ ਉਹ ਚੰਡੀਗੜ੍ਹ ਆਇਆ ਸੀ, ਜਿਹਦੇ ਵਿੱਚ ਸਰਕਾਰ ਤੋਂ ਇਲਾਵਾ ਸਾਰੇ ਹੀ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਅੱਗੇ ਪ੍ਰੈਜੈਂਟੇਸ਼ਨ ਕੀਤੀ। ਉਹਦੇ ਵਿੱਚ ਦੋ ਮੈਂਬਰਾਂ ਦੀ ਡੈਲੀਗੇਸ਼ਨ ਦੀ ਅਗਵਾਈ ਸਾਡੇ ਸੀਨੀਅਰ ਲੀਡਰ ਸਰਦਾਰ ਹਰਜੀਤ ਸਿੰਘ ਜੀ ਗਰੇਵਾਲ ਨੇ ਕੀਤੀ ਔਰ ਉਹਨਾਂ ਦਾ ਨਾਲ ਜਿਹੜੀ ਮੈਂ ਸ਼ੇਰਪਾ ਸੀ ਜਾਂ ਅਸਿਸਟੈਂਟ ਸੀਗਾ, ਉਹ ਉਹਦਾ ਕੰਮ ਮੈਂ ਕੀਤਾ।
ਅਰੇ ਨਹੀਂ, ਤੁਸੀਂ ਸਾਡੇ ਲੀਡਰ ਹੋ ਜੀ।
ਨਹੀਂ, ਔਰ ਅੱਜ ਬਜਟ ਪੇਸ਼ ਹੋਇਆ।
ਇਹ ਰੱਬ ਕੁਦਰਤ ਦੀ ਇੱਕ ਮੇਲ ਹੈ ਕਿ ਕੱਲ ਜੋ ਗੱਲਾਂ ਹੋਈਆਂ ਔਰ ਅੱਜ ਜੋ ਬਜਟ ਪੇਸ਼ ਹੋਇਆ, ਉਹਦੇ ਵਿੱਚ ਬਹੁਤ ਵੱਡਾ ਲਿੰਕ ਹੈ। ਵਿੱਤ ਕਮਿਸ਼ਨ ਜੋ ਟੈਕਸਿਸ ਦਾ ਬਟਵਾਰਾ ਸਟੇਟ ਦੇ ਵਿੱਚ ਔਰ ਸੈਂਟਰ 'ਚ ਹੁੰਦਾ ਹੈ, ਉਹਦੇ ਤੇ ਕਨਸਟੀਟਿਊਸ਼ਨਲ ਅਰੇਂਜਮੈਂਟ ਦੇ ਹਿਸਾਬ ਨਾਲ ਫੈਸਲਾ ਕਰਦਾ ਹੈ ਔਰ ਬਜਟ ਦੇ ਵਿੱਚ ਭਾਰਤ ਸਰਕਾਰ ਦੀਆਂ ਨਵੀਂ ਇਨੀਸ਼ੀਏਟਿਵਸ ਕੀ ਨੇ, ਨਵੀਂ ਸਕੀਮਾਂ ਕੀ ਨੇ, ਉਹ ਉਭਾਰੀਆਂ ਜਾਂਦੀਆਂ ਨੇ। ਸੋ ਮਿਲ ਕੇ ਇਹ ਇੱਕ ਪੰਜਾਬ ਦੇ ਲਈ ਔਰ ਦੇਸ਼ ਦੇ ਲਈ ਇੱਕ ਇੰਪੋਰਟੈਂਟ ਦ੍ਰਿਸ਼ਟੀਕੋਣ ਬਣ ਜਾਂਦਾ ਹੈ ਕਿ ਸਾਨੂੰ ਪੈਸੇ ਕਿੰਨੇ ਮਿਲ ਰਹੇ ਨੇ ਫਾਈਨੈਂਸ ਕਮਿਸ਼ਨ ਦੇ ਥਾਈਂ ਔਰ ਬਜਟ ਤੇ ਓਵਰਆਲ ਟੋਨ ਕੀ ਹੈ। ਮੈਂ ਵਿੱਤ ਕਮਿਸ਼ਨ ਨੂੰ ਇਹ ਦੱਸਿਆ ਕਿ ਪੰਜਾਬ ਸਰਕਾਰ, ਹਾਲਾਂਕਿ ਪੰਜਾਬ ਇੱਕ ਸਮੇਂ ਤੇ ਬਹੁਤ ਹੀ ਪ੍ਰੋਗਰੈਸਿਵ ਔਰ ਪ੍ਰੋਸਪਰਸ ਸਟੇਟ ਸੀਗਾ, ਔਰ ਬਹੁਤ ਪੁਰਾਣੀ ਗੱਲ ਨਹੀਂ ਕਹਿ ਰਿਹਾ ਮੈਂ, ਉੱਨੀ ਸੌ ਸੰਤਾਲੀ ਜਾਂ ਹੜੱਪਾ ਟਾਈਮਸ ਦੀ ਗੱਲ ਨਹੀਂ ਕਰ ਰਿਹਾ। ਵੀਹ ਸਾਲ ਪਹਿਲਾਂ ਦੋ ਹਜ਼ਾਰ ਦੇ ਅੰਕੜੇ ਜਿਵੇਂ ਲਈਏ ਤੇ ਪੰਜਾਬ ਜੋ ਸੀ ਉਹ ਨੰਬਰ ਇੱਕ ਪਰ ਕੈਪੀਟਾ ਇਨਕਮ ਤੇ ਸੀ, ਔਰ ਜੇ ਤੁਸੀਂ ਦੋ ਹਜ਼ਾਰ ਇੱਕੀ ਦੇ ਅੰਕੜੇ ਲਓ ਤੇ ਸਾਡੀ ਜਿਹੜੀ ਪੋਜੀਸ਼ਨ ਆ ਉਹ ਸੋਲ੍ਹਵੇਂ ਨੰਬਰ ਤੇ ਆ ਗਈ। ਨਾ ਇਹਦਾ ਕਾਰਨ ਕੀ ਹੋਇਆ ਕਿ ਇਹ ਕਿਉਂ ਆ ਗਈ? ਇਹਦਾ ਕਾਰਨ ਜੇ ਤੁਸੀਂ ਮੈਨੂੰ ਅਲਾਉ ਕਰੋ ਤੇ, ਕਿਉਂਕਿ ਮੈਂ ਇਹ ਪੰਜਾਬ ਸਰਕਾਰ ਦੇ ਆਪਣੇ ਸਟੇਟ ਫਾਈਨਾਂਸ ਕਮਿਸ਼ਨ, ਛੇਵੇਂ ਸਟੇਟ ਫਾਈਨਾਂਸ ਕਮਿਸ਼ਨ ਤੋਂ ਪੜਨ ਜਾ ਰਿਹਾ, ਇਸ ਲਈ ਥੋੜਾ ਜਿਹਾ ਮੈਂ ਅੰਗਰੇਜ਼ੀ 'ਚ ਜਿਸ ਤਰ੍ਹਾਂ ਉਹਨਾਂ ਨੇ ਲਿਖਿਆ ਉਹੀ ਪੜਨ ਜਾ ਰਿਹਾ। ਕਹਿੰਦੇ ਨੇ ਜੀ ਪੰਜਾਬ ਦੀ ਹਾਲਾਤ ਇਸ ਕਰਕੇ ਹੋ ਗਈ, ਇੱਥੇ ਕਰਪਸ਼ਨ ਔਰ ਰਾਜਨੀਤਿਕ ਫੇਲਿਅਰ, ਸਕੀਮਾਂ, ਫਰੀਬੀਜ਼ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਕਾਰਨ ਪੰਜਾਬ ਦੇ ਹਾਲਾਤ ਇਹ ਹੋ ਗਏ ਕਿ ਨੰਬਰ ਇੱਕ ਤੋਂ ਸੋਲ੍ਹਵੇਂ ਨੰਬਰ ਤੇ ਆ ਗਏ। ਹੁਣ ਮੈਂ ਪੰਜਾਬ ਦੇ ਛੇਵੇਂ ਫਾਈਨੈਂਸ ਕਮਿਸ਼ਨ ਤੋਂ ਪੜਨ ਜਾ ਰਿਹਾ। Political populism, freebie culture along with strong rent seeking practices, ਜਿਹਨੂੰ ਕਰਪਸ਼ਨ ਕਹਿੰਦੇ, rent seeking ਬੜਾ strong ਸ਼ਬਦ ਯੂਜ਼ ਹੋਇਆ ਹੈ, with strong rent seeking practices in the government has shut the state's growth agenda in the wrong direction, which ruined the state finances to the nadir. ਤੇ ਉਹ ਕਹਿ ਰਹੇ ਨੇ ਕਿ ਕਰਪਸ਼ਨ ਦੇ ਨਾਲ, ਰਾਜਨੀਤਿਕ ਮਿਸਗਵਰਨੈਂਸ ਦੇ ਨਾਲ ਪੰਜਾਬ ਦੇ ਫਾਈਨਾਂਸਿਸ ਦਾ ਭੱਠਾ ਗੁੱਲ ਹੋਇਆ। ਅੱਜ ਦੇ ਦਿਨ ਦੇ ਵਿੱਚ ਪੰਜਾਬ ਸਰਕਾਰ ਇੱਕ ਤਰ੍ਹਾਂ ਫਾਈਨੈਂਸ਼ੀਅਲੀ ਵੈਂਟੀਲੇਟਰ ਤੇ ਹੈ ਔਰ ਥੋੜੀ ਬਹੁਤੀ ਜਿਹੜੀ ਉਹਨੂੰ ਆਕਸੀਜਨ ਆਂਦੀ ਹੈ, ਉਹ ਭਾਰਤ ਸਰਕਾਰ ਦੇ ਫੰਡਸ ਤੋਂ ਆਂਦੀ ਹੈ। ਇਹ ਕੋਈ ਰਾਜਨੀਤਿਕ ਸਟੇਟਮੈਂਟ ਨਹੀਂ ਹੈ, ਇਹ ਮੈਂ ਤੁਹਾਨੂੰ ਆਂਕੜਿਆਂ ਤੋਂ ਹੀ ਦੱਸ ਰਿਹਾ, ਕਿਉਂਕਿ ਫਾਈਨੈਂਸ ਕਮਿਸ਼ਨ ਦੇ ਵਿੱਚ ਪੂਰੇ ਆਂਕੜਿਆਂ ਨਾਲ ਹੀ ਗੱਲ ਹੁੰਦੀ ਹੈ। ਤਾਂ ਉਸ ਆਂਕੜਿਆਂ ਵਿੱਚ ਅਸੀਂ ਦੱਸਿਆ ਕਿ ਲਬ ਲਗਭਗ ਅਠਾਨਵੇਂ ਹਜ਼ਾਰ ਕਰੋੜ ਜੋ ਰਸੀਟਸ ਨੇ, ਜੋ ਇਨਕਮ ਹੈ ਹਰ ਸਾਲ ਪੰਜਾਬ ਸਰਕਾਰ ਦੀ, ਉਹਦੇ ਵਿੱਚ ਲਗਭਗ ਪੰਜਾਹ percent contribution, exactly ਛਿਆਲੀ percent, rounded off to ਪੰਜਾਹ ਪਰਸੈਂਟ, ਛਿਆਲੀ ਪਰਸੈਂਟ ਜਿਹੜੇ ਪੈਸੇ ਨੇ ਉਹ ਭਾਰਤ ਸਰਕਾਰ ਤੋਂ ਆਉਂਦੇ ਨੇ। ਇਹ ਗੱਲ ਨੋਟ ਕਰਨ ਵਾਲੀ ਹੈ ਜੀ, ਅਠਤਾਲੀ ਹਜ਼ਾਰ ਕਰੋੜ ਰੁਪਇਆ ਲਗਭਗ, ਕਿਸੇ ਟਾਈਮ ਛਿਆਲੀ ਹਜ਼ਾਰ, ਕਿਸੇ ਟਾਈਮ ਅਠਤਾਲੀ, ਕਿਸੇ ਟਾਈਮ ਤਰਤਾਲੀ, ਇਸ ਰੇਂਜ ਦੇ ਵਿੱਚ ਤਰਾਨਵੇਂ ਤੋਂ ਅਠਾਨਵੇਂ ਹਜ਼ਾਰ ਟੋਟਲ ਇਨਕਮ ਪੰਜਾਬ ਦੀ, ਇਨਕਮ ਮਤਲਬ ਰੈਵਨਿਊ ਰਸੀਟਸ, ਔਰ ਉਹਦੇ ਵਿੱਚੋਂ ਛਿਆਲੀ ਪਰਸੈਂਟ, ਕਹਿਣ ਦਾ ਮਤਲਬ ਤਰਤਾਲੀ ਹਜ਼ਾਰ ਤੋਂ ਲੈ ਕੇ ਅਠਤਾਲੀ ਹਜ਼ਾਰ ਕਰੋੜ ਰੁਪਏ ਤੱਕ ਦਾ ਪੈਸਾ ਭਾਰਤ ਸਰਕਾਰ ਤੋਂ ਆਂਦਾ। ਔਰ ਇੰਨਾ ਬੁਰਾ ਹਾਲ ਹੈ ਕਿ ਪੰਜਾਬ ਸਰਕਾਰ ਨੇ ਇੰਨੀ ਬੁਰੀ ਹਾਲਤ ਕਰਤੀ ਹੈ ਕਿ ਆਪਣਾ ਲੋਨ ਚੁਕਾਉਣ ਦੇ ਲਈ ਵੀ ਉਹਨਾਂ ਨੂੰ ਲੋਨ ਲੈਣਾ ਪੈਂਦਾ, ਕਿਉਂਕਿ ਸਵਾ ਲੱਖ ਕਰੋੜ ਰੁਪਏ ਦਾ ਸਵਾ ਲੱਖ ਕਰੋੜ ਰੁਪਏ ਦਾ ਇਹਨਾਂ ਦਾ ਖਰਚਾ ਹੈ ਔਰ ਪਚਾਨਵੇਂ ਹਜ਼ਾਰ ਕਰੋੜ ਇਹਨਾਂ ਦੀ ਇਨਕਮ ਹੈ, ਤੇ ਜਿਹੜਾ ਇਹਦਾ ਗੈਪ ਹੈ ਉਹਦੇ ਲਈ ਇਹਨਾਂ ਨੂੰ ਹਰ ਸਾਲ ਲੋਨ ਲੈਣਾ ਪੈਂਦਾ ਹੈ। ਤਾਂ ਹਰ ਸਾਲ ਇਹ ਚਾਲੀ ਪੰਤਾਲੀ ਚਾਲੀ ਪੰਤਾਲੀ ਹਜ਼ਾਰ ਕਰੋੜ ਰੁਪਏ ਦਾ ਲੋਨ ਲੈਂਦੇ ਨੇ, ਜਿਹਦੇ ਵਿੱਚ ਆਪਣੀ ਸਰਕਾਰ ਦਿਨ ਬਾਏ ਦਿਨ ਚੱਲਦੀ ਹੈ। ਭਾਵ ਇਹ ਹੈ, ਮੁੱਖ ਦੀ ਗੱਲ ਇਹ ਹੈ ਕਿ ਪੰਜਾਬ ਨੂੰ ਛਾਨਣੀ ਬਣਾ ਦਿੱਤਾ ਗਿਆ। ਛਾਨਣੀ ਸਮਝਦੇ ਹੋ? ਛਾਨਣੀ ਉਹ ਚੀਜ਼ ਹੁੰਦੀ ਹੈ ਜਿਹਦੇ ਉੱਤੋਂ ਜਿੰਨਾ ਮਰਜ਼ੀ ਪਾਣੀ ਪਾਈ ਜਾਓ ਤੇ ਪਾਣੀ ਉਹਦੇ 'ਚ ਟਿਕਦਾ ਨਹੀਂ, ਕਿਉਂਕਿ ਥੱਲੇ ਵਗਦਾ ਰਹਿੰਦਾ। ਤੇ ਇਹ ਬਿਲਕੁਲ ਐਗਜ਼ੈਕਟ ਪੋਜੀਸ਼ਨ ਅਸੀਂ ਉਹ ਫਾਈਨੈਂਸ ਕਮਿਸ਼ਨ ਦੇ ਅੱਗੇ ਰੱਖੀ ਹੈ ਕਿ ਹਾਲਾਂਕਿ ਸਵਾ ਲੱਖ ਕਰੋੜ ਰੁਪਏ ਆਉਂਦਾ ਹੈ, ਹਾਲਾਂਕਿ ਛਿਆਲੀ ਪੰਤਾਲੀ ਕਰੋੜ ਹਜ਼ਾਰ ਰੁਪਏ ਹਜ਼ਾਰ ਕਰੋੜ ਰੁਪਇਆ ਭਾਰਤ ਸਰਕਾਰ ਤੋਂ ਆਉਂਦਾ ਹੈ, ਪਰ ਸਾਰੇ ਦਾ ਸਾਰਾ ਪੈਸਾ ਇਹਨਾਂ ਗਲਤੀਆਂ ਕਰਕੇ, ਜਿਹੜਾ ਕਿ ਛੇਵੇਂ ਫਾਈਨੈਂਸ ਕਮਿਸ਼ਨ ਸਟੇਟ ਦੇ ਨੇ ਦੱਸਿਆ, ਇਹਦੇ ਕਰਕੇ ਸਾਰਾ ਥੱਲੇ ਨਿਕਲ ਜਾਂਦਾ। ਪਰ ਇਹ ਕੋਈ ਸਮਾਂ ਸਿਰਫ ਪੰਜਾਬ ਸਰਕਾਰ ਦੀ ਨਿੰਦਾ ਦਾ ਨਹੀਂ, ਇਹ ਸਿਰਫ ਸ਼ੀਸ਼ਾ ਦਿਖਾਉਣ ਦੀ ਗੱਲ ਹੁੰਦੀ ਹੈ ਔਰ ਇਸ ਤੋਂ ਬਗੈਰ ਉਹਨਾਂ ਨੂੰ ਚੱਲਣਾ ਵੀ ਨਹੀਂ। ਫਾਈਨੈਂਸ ਕਮਿਸ਼ਨ ਨੇ ਸਾਰਾ ਕੁਝ ਪੁੱਛਣਾ ਵੀ ਹੈ ਕਿ ਕੀ ਹੈ, ਕਿਵੇਂ ਹੈ। ਤੇ ਇਹਦੇ ਵਿੱਚ ਅਸੀਂ ਕੁਝ ਪੋਜ਼ਿਟਿਵ ਗੱਲਾਂ ਪੰਜਾਬ ਸਰਕਾਰ ਦੀਆਂ ਪੰਜਾਬ ਦੇ ਲਈ, ਕਿਉਂਕਿ ਅਸੀਂ ਭਾਵੇਂ BJP ਚ ਹੋਈਏ, ਆਪੋਜੀਸ਼ਨ ਚ ਹੋਈਏ, ਸਭ ਤੋਂ ਜ਼ਿਆਦਾ ਫਾਈਨੈਂਸ ਕਮਿਸ਼ਨ ਦੇ ਅੱਗੇ ਜੇ ਸਵਾਲ ਹੈ ਤੇ ਉਹ ਸਵਾਲ ਪੰਜਾਬ ਦਾ ਹੈ। ਸੋ ਪੰਜਾਬ ਦੇ ਲਈ ਅਸੀਂ ਕੁਝ ਵੱਡੀਆਂ ਗੱਲਾਂ ਉਹਨਾਂ ਕੋਲ ਰੱਖੀਆਂ। ਉਹਦੇ ਵਿੱਚ ਪਹਿਲੇ ਤਿੰਨ ਸੁਝਾਅ ਅਸੀਂ ਇਹ ਰੱਖੇ ਆ ਕਿ ਜਿਹੜਾ ਪੈਸਾ ਪੰਜਾਬ ਸਰਕਾਰ ਨੂੰ ਆਂਦਾ ਜਾਂ ਪ- ਪੰਜਾਬ ਨੂੰ ਆਂਦਾ, ਉਹਦੀ ਜਿਹੜੀ ਸੀਲਿੰਗ ਹੈ, ਅੱਜ ਦੇ ਦਿਨ 'ਚ ਇੱਕ ਰੁਪਏ ਦੇ ਪਿੱਛੇ ਉਣੱਤਰ ਪੈਸੇ ਪੰਜਾਬ ਨੂੰ ਆਉਂਦੇ ਨੇ ਔਰ ਬਿਹਾਰ ਜਾਂ ਹੋਰ ਸਟੇਟਾਂ ਦੇ ਵਿੱਚ ਇੱਕ ਰੁਪਏ ਦੇ ਪਿੱਛੇ ਸੱਤ ਰੁਪਏ ਉਹਨਾਂ ਕੋਲ ਜਾਂਦੇ ਨੇ। ਤੇ ਅਸੀਂ ਇਹ ਕਿਹਾ ਕਿ ਜੀ ਸਾਡਾ ਜਿਹੜਾ ਪੰਜਾਬ ਦਾ ਹਿੱਸਾ ਹੈ, ਇਹਨੂੰ ਵਧਾ ਦਿੱਤਾ ਜਾਵੇ। ਦੂਜੀ ਗੱਲ ਉਹਨਾਂ ਅੱਗੇ ਇਹ ਰੱਖੀ ਹੈ ਕਿ ਜਿਹੜੇ ਟੈਕਸਿਸ ਸੈਂਟਰਲ ਪੂਲ 'ਚ ਨਹੀਂ ਜਾਂਦੇ, ਜਿੱਦਾਂ ਕਿ ਟੋਲ ਟੈਕਸ ਹੈ, ਇਹਨੂੰ ਵੀ ਸੈਂਟਰਲ ਪੂਲ 'ਚ ਗਿਣੋ ਔਰ ਫਿਰ ਇਹਦਾ ਜਿਹੜਾ ਬਟਵਾਰਾ ਹੈ, ਉਹ ਸਾਰੇ ਸਟੇਟਸ ਦੇ ਵਿੱਚ ਕੀਤਾ ਜਾਏ। ਇਹ ਜਨਰਲ ਉਹਨਾਂ ਕੋਲ ਸੁਜੈਸ਼ਨ ਸਾਡੇ ਸਨ। ਇਸ ਤੋਂ ਇਲਾਵਾ ਪੰਜ ਛੇ ਅਸੀਂ ਗੱਲਾਂ ਸਪੈਸੀਫਿਕਲੀ ਉਹਨਾਂ ਨਾਲ ਕੀਤੀਆਂ। ਇੱਕ ਗੱਲ ਇਹ, ਕਿਉਂਕਿ ਇੱਕ ਟੈਕਨੀਕਲ ਗੱਲ ਹੈ ਔਰ ਸਮਝਣ ਦੀ ਜ਼ਰੂਰਤ ਹੈ, ਇਸ ਤੋਂ ਬਗੈਰ, ਟੈਕਨੀਕਲ ਗੱਲ ਤੋਂ ਬਗੈਰ ਫਾਈਨੈਂਸ ਕਮਿਸ਼ਨ ਤੋਂ ਪੈਸਾ ਬਾਹਰ ਨਹੀਂ ਆ ਸਕਦਾ, ਕਿਉਂਕਿ ਸੰਵਿਧਾਨ 'ਚ ਇਹ ਲਿਖਿਆ ਗਿਆ ਕਿ ਇਸ ਤਰੀਕੇ ਨਾਲ ਹੀ ਪੈਸਾ ਆਉਣਾ ਹੈ। ਤਾਂ ਉਹਨੂੰ ਆਪਾਂ ਹੌਰੀਜ਼ੌਂਟਲ ਡੈਵੋਲੂਸ਼ਨ ਕਹਿੰਦੇ ਆ ਕਿ ਹਰ ਸਟੇਟ ਦੇ ਵਿੱਚ ਪੈਸਾ ਕਿੱਦਾਂ ਵੰਡਿਆ ਜਾਏ। ਉਹਦੇ ਵਿੱਚ ਵੀ ਅਸੀਂ ਇਹ ਗੱਲ ਚੱਕੀ ਹੈ ਕਿ ਜਿਹੜੇ ਸਟੇਟ ਜਿੱਥੇ ਕਿ ਇਨਫਰਾਸਟ੍ਰਕਚਰ ਜਿੱਥੇ ਕਿ
ਫੋਨ ਤਾਂ ਨਹੀਂ ਚੱਕਦੇ।
ਜਿੱਥੇ ਕਿ ਇਨਫਰਾਸਟ੍ਰਕਚਰ
ਪਲੀਜ਼ ਪਲੀਜ਼ ਕਰ ਦਿਓ।
ਜਿੱਥੇ ਕਿ ਅ, ਜਿੱਥੇ ਇਨਫਰਾਸਟ੍ਰਕਚਰ ਦੀ ਕਮੀ ਹੈ ਔਰ ਇਨਫਰਾਸਟ੍ਰਕਚਰ ਵੀ ਕਿਸ ਤਰੀਕੇ ਦਾ, ਉਹਦੇ ਵਿੱਚ ਅਸੀਂ ਸੋਸ਼ਲ ਇਨਫਰਾਸਟ੍ਰਕਚਰ ਦੀ ਗੱਲ ਕੀਤੀ ਹੈ। ਸੋਸ਼ਲ ਇਨਫਰਾਸਟ੍ਰਕਚਰ ਦੇ ਮਤਲਬ ਹੈ ਕਿ ਸਕੂਲ, ਕਾਲਜਸ, ਹਸਪਤਾਲ, ਟੈਕਨੀਕਲ ਐਜੂਕੇਸ਼ਨ ਇੰਸਟੀਟਿਊਸ਼ਨਸ, ਇਹਦੇ ਲਈ industrial infrastructure, special economic zones, industrial estates, M S E estates, ਉਹਨਾਂ ਲਈ ਪੈਸਾ ਦਿੱਤਾ ਜਾਏ। ਐਗਰੀਕਲਚਰ ਲਈ ਐਗਰੋ ਫੂਡ ਇਨਫਰਾਸਟ੍ਰਕਚਰ, ਜਿੱਦਾਂ ਕਿ ਐਗਰੀ ਪਾਰਕਸ ਹੋਣੇ ਚਾਹੀਦੇ ਨੇ, ਕੋਲਡ ਚੇਨ ਸਟੋਰੇਜ ਔਰ ਬਾਕੀ ਉਹਦਾ ਨਾਲ ਇਨਫਰਾਸਟ੍ਰਕਚਰ, ਔਰ ਫਿਜ਼ੀਕਲ ਇਨਫਰਾਸਟ੍ਰਕਚਰ, ਜਿਹਦੇ ਵਿੱਚ ਕਿ ਹਾਈਵੇਜ਼, ਪਿੰਡਾਂ ਦੀਆਂ ਸੜਕਾਂ, ਏਅਰਪੋਰਟਸ ਔਰ ਆਪਟਿਕ ਫਾਈਬਰ, ਰੇਲ ਗੱਡੀ ਦੇ ਜਿਹੜਾ ਬ੍ਰੌਡ ਗੌਜ ਹੈ, ਉਹ ਇਹਦੇ ਲਈ ਸਾਰਾ ਪੰਜਾਬ ਪਿੱਛੇ ਰਹਿ ਗਿਆ, ਇਸ ਲਈ ਸਪੈਸ਼ਲ ਇਹਦੇ ਤੇ ਸਾਨੂੰ ਪੈਸਾ ਦਿੱਤਾ ਜਾਏ।